ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਸਾਰੇ ਵੀਰਾਂ ਦਾ ਅੱਜ ਦੀ ਆਪਣੀ ਇੱਕ ਹੋਰ ਨਵੀਂ ਵੀਡੀਓ ਵਿੱਚ। ਤੇ ਜੇਕਰ ਤੁਸੀਂ ਵੀ ਆਪਣੀ ਕੰਬਾਈਨ ਜਾਂ ਖੇਤੀਬਾੜੀ ਦੇ ਕਿਸੇ ਵੀ ਸਾਧਨ ਦੀ ਐਡ ਸਾਡੇ ਚੈਨਲ ਤੇ ਲਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਦੋ ਚਾਰ ਮਿੰਟ ਦੀ ਵੀਡੀਓ ਬਣਾ ਕੇ ਜਾਂ ਪੰਜ ਸੱਤ ਫੋਟੋਆਂ ਸਾਡੇ WhatsApp number ਤੇ ਭੇਜ ਸਕਦੇ ਹੋ। ਸਾਡਾ WhatsApp number ਤੁਹਾਨੂੰ ਸਕਰੀਨ ਤੇ ਮਿਲ ਜੂਗਾ। ਅੱਜ ਦੀ ਵੀਡੀਓ ਵਿੱਚ ਦੇਖ ਸਕਦੇ ਹੋਗੇ ਟਰੈਕਟਰ ਦੀ ਕੰਬਾਈਨ ਵਿਕਾਊ ਆ ਬਲਕਾਰ ਦੀ, ਟਰੈਕਟਰ ਸਮੇਤ ਵਿਕਾਊ ਹੈ ਜੀ। ਦੋ ਹਜ਼ਾਰ ਵੀਹ ਮਾਡਲ ਕੰਬਾਈਨ ਹੈਗੀ, ਟਰੈਕਟਰ ਦੋ ਹਜ਼ਾਰ ਅੱਠ ਮਾਡਲ ਹੈਗਾ ਮਹਿੰਦਰਾ ਦਾ ਅਰਜਨ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਮਸ਼ੀਨ ਦੀ, ਸਾਰੀ ਮਸ਼ੀਨ ਵਧੀਆ ਸਾਫ਼ ਕੰਡੀਸ਼ਨ ਦੇ ਵਿੱਚ ਆ, ਟਰੈਕਟਰ ਸਮੇਤ ਵਿਕਾਊ ਆ ਜੀ ਸਾਰੀ ਕੰਬਾਈਨ। ਸਾਢੇ ਗਿਆਰਾਂ ਲੱਖ ਰੁਪਈਆ ਬਾਈ ਹੋਰਾਂ ਦੀ ਡਿਮਾਂਡ ਆ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋਗੇ, ਮੋਗਾ ਏਰੀਆ ਬਾਈ ਹੋਰਾਂ ਦਾ। ਐਕਸਚੇਂਜ ਆਫਰ ਵੀ ਆ, ਜੇ ਕਿਸੇ ਵੀਰ ਨੇ ਐਕਸਚੇਂਜ ਕਰਨੀ ਹੈ ਮਸ਼ੀਨ ਐਕਸਚੇਂਜ ਵੀ ਹੋ ਜੂਗੀ। ਬਾਕੀ ਕਿਸੇ ਵੀਰ ਨੇ ਮਸ਼ੀਨ ਬਾਰੇ ਕੋਈ ਗੱਲਬਾਤ ਕਰਨੀ ਹੈ ਜਾਂ ਮਸ਼ੀਨ ਬਾਰੇ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਲੈਣੀ ਆ, ਨੰਬਰ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚੋਂ ਮਿਲ ਜੂਗਾ ਜੀ। ਉੱਤੋਂ ਨੰਬਰ ਲੈ ਕੇ ਤੁਸੀਂ ਬਾਈ ਹੋਰਾਂ ਨਾਲ ਗੱਲਬਾਤ ਕਰ ਸਕਦੇ ਹੋ ਜੇ ਕਿਸੇ ਵੀਰ ਨੇ ਮਸ਼ੀਨ ਬਾਰੇ ਗੱਲਬਾਤ ਕਰਨੀ ਆ। ਸਾਰੀ ਮਸ਼ੀਨ ਬਿਲਕੁਲ ਸ਼ੋਰੂਮ ਕੰਡੀਸ਼ਨ 'ਚ ਖੜੀ ਹੈਗੀ, ਟਰੈਕਟਰ ਵੀ ਵਧੀਆ ਸਾਫ਼ ਕੰਡੀਸ਼ਨ 'ਚ, ਕਟਰ ਵਗੈਰਾ ਦੇਖ ਸਕਦੇ ਹੋਗੇ, ਟਰੈਕਟਰ ਸਮੇਤ ਵਿਕਾਊ ਹੈ। ਬਾਕੀ ਐਕਸਚੇਂਜ ਆਫਰ ਵੀ ਹੈਗਾ ਗਾ ਜੀ, ਜੇ ਕਿਸੇ ਵੀਰ ਨੇ ਮਸ਼ੀਨ ਐਕਸਚੇਂਜ ਕਰਨੀ ਐਕਸਚੇਂਜ ਆਫਰ ਵੀ ਹੈਗਾ ਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਾਕੀ ਨੰਬਰ ਤੁਹਾਨੂੰ ਡਿਸਕ੍ਰਿਪਸ਼ਨ 'ਚੋਂ ਮਿਲ ਜੂ, ਉੱਤੋਂ ਨੰਬਰ ਲੈ ਕੇ ਤੁਸੀਂ ਗੱਲਬਾਤ ਕਰ ਸਕਦੇ ਹੋਗੇ। ਬਾਕੀ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਪੇਜ ਨੂੰ ਆਪਣਾ ਨੂੰ ਫੋਲੋ ਕਰ ਲਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਬਹੁਤ ਬਹੁਤ ਧੰਨਵਾਦ ਜੀ।